ਪਹਿਲੇ ਨਾਮ ਆ ਲੈ ਬਾਈ।
ਹਾਂ।
ਅਰਜਨ ਕਹਿੰਦੇ ਪਹਿਲੇ ਨਾਮ ਹੀ ਆ।
ਆਪ ਹੀ ਲੈਤਾ ਸੀ 2012 ਚ।
ਠੀਕ ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਬਈ ਅੱਜ ਤੁਹਾਡੇ ਵਾਸਤੇ ਇੱਕ ਮੋਡੀਫਾਈ ਟਰੈਕਟਰ ਲਿਆਂਦਾ, ਇੱਕ ਵੀ ਰੁਪਿਆ ਲਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਕੋਕਾ ਕੰਡੀਸ਼ਨ ਟਰੈਕਟਰ ਆ। ਬਾਕੀ ਆਪਾਂ ਵੱਧ ਜਾਣਕਾਰੀ ਬਾਈਆਂ ਤੋਂ ਲੈਣੇ ਆ ਤੇ ਆਜੋ ਬਾਈਆਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਪਹਿਲਾਂ ਪਿੰਡ ਜ਼ਿਲ੍ਹਾ ਦੱਸ ਦਿਓ ਜੀ।
ਜ਼ਿਲ੍ਹਾ ਬਰਨਾਲਾ, ਪਿੰਡ ਚੀਮਾ।
ਠੀਕ ਆ ਬਾਈ ਜੀ, ਤੇ ਅੱਜ ਤੁਹਾਡੇ ਵਾਸਤੇ 605 ਲਿਆਂਦਾ ਅਰਜਨ DI। ਬਾਈ ਕਿੰਨੇ ਮਾਡਲ ਆ?
2012 ਮਾਡਲ ਹੈ।
2012 ਮਾਡਲ ਆ। ਪਹਿਲਾਂ ਤਾਂ ਯਾਰ ਬਾਈ ਦਾ ਸ਼ੌਂਕ ਦੇਖੋ ਤੁਸੀਂ, ਡਾਊਨ ਸੀਲਿੰਗ ਕਰਾਈ ਵੀ ਛਤਰੀ, ਉਧਰੋਂ ਫਿਰ ਬੰਪਰ ਹੋ ਗਿਆ, ਸੰਗਲ ਵਾਲਾ ਲਾਇਆ ਵਾ ਸਟੀਅਰਿੰਗ, ਮਿਊਜ਼ਿਕ ਸਿਸਟਮ ਚੈੱਕ ਕਰ ਸਕਦੇ ਹੋ, ਚਾਰ ਬੇਸਾਂ ਵਾਲਾ।
ਹਾਂ। ਹਾਂ।
ਤੇ ਇਸ ਤੋਂ ਬਾਅਦ ਗੱਲ ਕਰੀਏ ਆਪਾਂ ਟਾਇਰਾਂ ਦੀ, ਰਿਲਾਇੰਸ ਦੇ ਟਾਇਰ ਆ। ਠੀਕ ਆ ਬਾਈ, ਇਹ 16 ਦੇ ਤੁਸੀਂ ਆਪ ਪਵਾਇਆ ਹੈ ਬਾਈ?
ਹਾਂ। ਹਾਂ ਵੀਰੇ, ਹਾਂ।
ਠੀਕ ਆ, ਤੇ ਤੁਸੀਂ ਚੈੱਕ ਕਰ ਸਕਦੇ ਹੋ, ਹੈਗੇ ਆ 75 ਕੁ ਪੈਸੇ ਟਾਇਰ ਮੂਹਰਲੇ ਤੇ ਟੀ ਗੁੱਡੀ ਵਾਲੇ ਪਿੱਛੇ 11 ਵਾਲੇ, ਹਨਾ ਬਾਈ?
ਹਮ, ਹਾਂ।
ਆ ਹੈਵੀ ਜਾਂ ਬਾਈ ਰਿਮ ਪੂਰੇ?
ਹਾਂ ਵੀਰੇ, ਪੂਰਾ ਫੁੱਲ ਹੈਵੀ ਆ ਰਿਮ।
ਠੀਕ ਆ, ਤੇ ਘੋੜੇ ਵਾਲਾ ਬੰਪਰ ਲੱਗਿਆ ਪਿਆ ਬਾਈ ਹੈਂ।
ਹਾਂ।
ਤੇ ਕਿੰਨਾ ਕੁ ਰੁਪਈਆ ਲਾਤਾ ਬਾਈ ਇਹ ਟਰੈਕਟਰ ਤੇ ਹੁਣ?
ਗਿਣੇ ਜਿਹੇ ਨਹੀਂ ਵੀਰੇ।
ਅਸਾਂ ਗਿਣੇ ਹੀ ਨਹੀਂ ਬਾਈ ਕਹਦੇ।
ਹਾਂ।
ਤੇ ਡਾਊਨ ਸੀਲਿੰਗ ਪੂਰੀ ਵਧੀਆ ਹੋਈ ਵੀ ਆ ਬਾਈ। ਚਲਾਈ ਚਲੂਈ ਚ ਕਿਵੇਂ ਯਾਰ?
ਚਲਾਈ ਦਾ ਪੂਰਾ ਵਧੀਆ ਵੀਰੇ, ਚਲਾ ਕੇ ਦੇਖ ਲੈ ਬੰਦਾ ਜਿਹਨੇ ਲੈਣਾ।
ਠੀਕ ਆ ਠੀਕ ਆ, ਚਲਾ ਕੇ ਬਾਈ ਕਹਿੰਦੇ ਬਹਾ ਕੇ ਲੈ ਜਾ ਸਕਦਾ।
ਹਾਂ। ਹਾਂ।
ਤੇ ਆਹ ਰੇਸ ਚੈੱਕ ਕਰ ਸਕਦੇ ਹੋ, ਮੈਸੇਜ ਲੱਗੀ ਵੀ ਆ। ਤੇ ਬਾਕੀ ਤੁਹਾਨੂੰ ਇਧਰੋਂ ਚੈੱਕ ਕਰਾ ਜੀ। ਕਲਰ ਪੇਂਟ ਦਾ ਕਿਵੇਂ ਵੀਰੇ?
ਕਲਰ ਪੇਂਟ ਦਾ ਵੀਰੇ ਜਮਾ ਰੇ ਨਾਲ।
ਠੀਕ ਆ, ਬਾਈ ਕਹਿੰਦੇ ਜਿੱਥੋਂ ਵੀ ਲਿੰਕਾਂ ਕੰਨਿਓ ਰੰਗ ਲਿਆ ਵਿਆ ਉੱਥੋਂ ਹੀ ਲਿਆ ਵਿਆ, ਸਪਰੇਅ ਸਪਰੂ ਬਾਈ ਕਹਿੰਦੇ ਅਸੀਂ ਮਾਰੀ ਨਹੀਂ ਜਮਾਂ ਵੀ।
ਹੂੰ।
ਠੀਕ ਆ, ਤੇ ਬਾਕੀ ਚੈੱਕ ਕਰ ਸਕਦੇ ਹੋ ਤੁਸੀਂ।
ਜਮਾ ਵੀ ਨਹੀਂ।
ਤੇ ਬਾਈ ਪੰਜਾਬ ਨੰਬਰ ਆ?
ਪੰਜਾਬ ਨੰਬਰ ਆ।
ਠੀਕ ਆ, ਪੰਜਾਬ ਨੰਬਰ ਆ ਟਰੈਕਟਰ ਆ।
ਹਾਂ।
ਤੇ ਬਾਈ ਪਾਰਟੀ ਹੈ ਪਹਿਲੇ ਨਾਮ ਆ ਲੈ ਬਾਈ ਅਰਜਨ ਕਹਿੰਦੇ ਪਹਿਲੇ ਨਾਮ ਹੀ ਆ।
ਪਹਿਲੇ ਨਾਮ ਹੀ ਆ ਵੀਰੇ, ਪਹਿਲੇ। ਹਾਂ। ਆਪ ਹੀ ਲੈਤਾ ਸੀ 2012 ਚ।
ਠੀਕ ਆ, ਬਾਈ ਕਹਿੰਦੇ ਅਸੀਂ ਜਮਾ ਨਵਾਂ ਕਢਾਇਆ ਸੀ ਯਾਰ।
ਹਾਂ।
ਠੀਕ ਆ ਬਾਈ, ਤੇ ਕੀ ਡਿਮਾਂਡ ਆ ਬਾਈ ਇਹਦੀ?
ਡਿਮਾਂਡ ਵੀਰੇ 4.5। ਹਾਂ।
4.5 ਲੱਖ, ਕਿੰਨੇ ਦਾ ਦੇ ਦੋਗੇ?
ਮੌਕੇ ਤੇ ਕਰ ਲਾਂਗੇ ਵੀਰੇ।
ਠੀਕ ਆ, ਬਾਈ ਕਹਿੰਦੇ ਮੌਕੇ ਤੇ ਫੋਨ ਕਰ ਲਾਂਗੇ ਆਪਾਂ।
ਹਾਂ।
ਤੇ ਬਾਈ ਇੱਕ ਨੰਬਰ ਬੋਲ ਦਿਓ।
ਆ 82840 24453।
ਠੀਕ ਆ ਜੀ। ਲਓ ਬਾਈ, ਬਾਈਆਂ ਨਾਲ ਕਰ ਸਕਦਾ ਸੰਪਰਕ, ਸਕਰੀਨ ਤੇ ਚੱਲਣਾ ਨੰਬਰ ਆ। ਸੋ ਸਾਹ ਚੈੱਕ ਕਰ ਲਓ ਯਾਰ, ਕੋਕਾ ਕੰਡੀਸ਼ਨ ਹੀ ਕਹਿ ਦਈਏ, ਇੱਕ ਵੀ ਰੁਪਿਆ ਲਾਉਣ ਦੀ ਲੋੜ ਨਹੀਂ ਹੈਗੀ ਟਰੈਕਟਰ ਤੇ ਯਾਰ, ਸਾਰਾ ਕੁਝ ਮਿਲ ਜੂ। ਜਿਹੜਾ ਹੁਣ ਤੁਸੀਂ ਰਿਵਾਜ ਚੱਲੇ ਡਾਊਨ ਸੀਲਿੰਗਾਂ ਦਾ, ਦੇਖੋ ਸੰਗਲਾ ਸਟੀਅਰਿੰਗ ਮਿਲ ਜੂਗਾ। ਬਾਕੀ ਤੁਸੀਂ ਮਿਊਜ਼ਿਕ ਸਿਸਟਮ ਚੈੱਕ ਕਰ ਸਕਦੇ ਹੋ, ਪੂਰਾ ਵਧੀਆ ਲੱਗਿਆ ਹੋਇਆ।
ਇਹ ਮਿਊਜ਼ਿਕ ਸਿਸਟਮ ਦਾ ਵੀਰੇ ਮੌਕੇ ਵੀ ਮਤਲਬ ਊਂ ਤਾਂ ਨਹੀਂ ਦੇਣਾ ਹੈਗਾ ਨਾਲ, ਜੇ ਕਿਸੇ ਵੀਰ ਨੂੰ ਚਾਹੀਦਾ ਵੀ ਹੋਇਆ ਤਾਂ ਉਹੋ ਜਿਹਾ ਕਰ ਲਾਂਗੇ।
ਹਾਂਜੀ ਠੀਕ ਆ, ਉਹੀ ਜਿਹਾ ਕਰ ਲਾਂਗੇ। ਬਾਕੀ ਬਈ ਆ ਸਾਰਾ ਕੁਝ ਨਾਲ ਹੀ ਦੇਣਾ ਯਾਰ, ਜਿੰਨਾ ਕੁਝ ਲੱਗਿਆ ਹੋਇਆ ਟਰੈਕਟਰ ਤੇ, ਕੁਛ ਵੀ ਨੀ ਬਾਈ ਕਹਿੰਦੇ ਲਾਉਣਾ ਵੀ ਨਹੀਂ।
ਹਾਂ ਵੀਰੇ, ਬਾਕੀ ਸਾਰਾ ਕੁਝ ਨਾਲ ਹੀ ਦੇ ਦਾਂਗੇ।
ਆ ਰੂਟਸ ਦੇ ਦੇਖੋ ਤੁਸੀਂ ਤਾਂ ਹਾਰਨ ਕਿੰਨੇ ਮਹਿੰਗੇ ਹੁੰਦੇ, ਬਾਈ ਨੇ ਚਾਰ ਲਾਏ ਹੋਏ ਜੋੜਾ, ਚੈੱਕ ਕਰ ਸਕਦੇ ਹੋ। ਤੇ ਬਾਈ ਪਿੰਡ ਚੀਮਾ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ ਖੜਾ, ਤੇ ਕਰ ਲਓ ਬਾਈਆਂ ਨਾਲ ਸੰਪਰਕ ਜਲਦੀ ਤੋਂ ਜਲਦੀ। ਬਾਈ ਨੇ ਜੌਂਡੀਅਰ ਲਿਆਂਦਾ ਤਾਂ ਕਰਕੇ ਵੇਚਣਾ ਹੁਣ ਟਰੈਕਟਰ। ਧੰਨਵਾਦ।